ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਰੂੜ ਦੇ ਵਿੱਚ। ਮਰੂੜ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਗਿਆ ਇਹ। ਤੇ ਕੱਸੂਆਣਾ ਗੋਗੋਆਣੀ ਇਸ ਪਿੰਡ ਦੇ ਨੇੜਲੇ ਪਿੰਡ ਰਹਿ ਗਏ ਮਿੱਤਰੋ। ਗੋਗੋਆਣੀ ਤੋਂ ਸਿੱਧੀ ਸੜਕ ਆ ਜਿਹੜੀ, ਉਹ ਇਸ ਪਿੰਡ ਦੇ ਵਿੱਚ, ਮਰੂੜ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਇੱਕ ਤੁਹਾਨੂੰ ਪੂਰੀ ਜ਼ਬਰਦਸਤ ਪਹਿਲਾ ਸੂਆ ਝੋਟੀ ਦਿਖਾਉਣੀ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਾਂਗੇ। ਆਓ ਪਹਿਲਾਂ ਵੀਰ ਨੂੰ ਮਿਲਦੇ ਆ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ, ਠੀਕ ਠਾਕ, ਬਹੁਤ ਵਧੀਆ ਜੀ।
ਚਲੋ ਸ਼ੁਕਰ। ਅੱਛਾ ਵੱਡੇ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਬਾਈ ਇੰਦਰਜੀਤ ਸਿੰਘ।
ਇੰਦਰਜੀਤ ਸਿੰਘ। ਇੰਦਰਜੀਤ ਵੀਰੇ, ਘਰ ਤਾਂ ਆਪਣਾ ਗੋਗੋਆਣੀ ਵਾਲੇ ਪਾਸੇ ਆਉਂਦੇ ਵੜਦੇ ਆ ਸਾਰੀ ਪਿੰਡ।
ਹਾਂਜੀ, ਪਹਿਲਾਂ ਹੀ ਮੋੜ ਤੇ ਆਪਣੇ ਘਰ ਆ ਜੀ। ਹਾਂਜੀ
ਠੀਕ ਆ ਬਾਈ। ਅੱਛਾ ਇੰਦਰਜੀਤ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਹੈ ਪਲੂਣੀ ਹੈ ਵੀਰੇ?
ਹਾਂਜੀ, ਪਹਿਲਾ ਸੂਆ ਜੀ।
ਠੀਕ ਆ ਵੀਰੇ, ਕਿੰਨੇ ਦਿਨ ਲੈਂਦੀ ਹੈ ਹਜੇ ਬਾਈ?
ਬਾਈ ਕੱਢ ਜੋ 2-3 ਦਿਨ ਜੀ ਹਜੇ।
2-3 ਦਿਨ ਕੱਢ ਜੂਗੀ। ਇਹਦੇ ਸੀਮਨ ਦਾ ਰਿਕਾਰਡ ਕੋਈ ਹੈਗਾ ਕਿ ਨਹੀਂ ਵੀਰੇ?
ਹਾਂਜੀ, ਅਭਿਮਨੂ ਦਾ ਲੱਗਾ ਜੀ ABC।
ਅਭਿਮਨੂ ਦਾ ਲੱਗਿਆ।
ਹਾਂਜੀ।
ਆਪਦਾ ਇਹਦਾ ਪਤਾ ਵੀਰੇ ਕਿਹੜੇ ਦੀ ਹੈ ਇਹ?
ਨਹੀਂ ਜੀ,
ਠੀਕ ਆ ਬਾਈ। ਅੱਛਾ ਮਤਲਬ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹ ਨਾ ਆਪਾਂ ਰਿਸ਼ਤੇਦਾਰੀ ਚੋਂ ਲਿਆਂਦੀ ਸੀ, ਉਹ ਰਿਸ਼ਤੇਦਾਰ ਜਲੰਧਰੋਂ ਸਾਰੇ ਬਾਹਰ ਚਲੇ ਗਏ ਤੇ ਆਪਾਂ ਹੀ ਟੀਕਾ ਸਾਰਾ AI ਕਰਾਈ ਆ ਤੇ ਆਂਦੇ ਸੀ ਵੀ ਚੰਗੀਆਂ ਰੱਖੀਆਂ ਜੀ ਮੱਝਾਂ ਉਹਨਾਂ ਦੇ।
ਜੀ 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 ਜੀ। ਹਾਂ, ਝੋਟੀ ਤਾਂ ਕਿਸੇ ਚੰਗੇ ਘਰਾਣੇ ਦੀ ਆ, ਜਿਵੇਂ ਲੇਵੇ ਦੀ ਤਿਆਰੀ ਆ ਕਰਮਾਂ ਵਾਲੀ ਦੀ।
ਹਾਂਜੀ, ਐਵੇਂ ਆਪਾਂ ਗਲਤ। ਹਾਂਜੀ, ਰੇਟ ਬਾਈ 1.15 ਜੀ।
ਅੱਛਾ ਰੇਟ ਕੀ ਰਹੂਗਾ ਬਾਈ ਇਹਦਾ? ਠੀਕ ਆ। ਆਹ ਲੱਤਾਂ ਜਿਹੜੀਆਂ ਮਾੜੀਆਂ ਮੋਟੀਆਂ ਜਿਹੀਆਂ ਵਿੰਗੀਆਂ ਪਹਿਲਾਂ ਤੋਂ ਹੀ ਜਾਂਦੀਆਂ?
ਹਾਂਜੀ, ਆਏ ਆ ਜੀ, ਪਹਿਲਾਂ ਕਿਤੇ ਨਾ ਉਹਦਾ ਬਾਹਰ ਸੀ, ਬੰਦੇ ਘਰੇ ਸੀ ਜਿਹੜੇ, ਉਹਨਾਂ ਨੇ ਐਂ ਬੰਨ ਛੱਡੀ ਨੀਵੀਂ ਖੁਰਲੀ ਤੇ ਜਾਂ ਕੁਛ ਵੀ।
ਜੀ ਜੀ ਜੀ, ਨੀਵੀਂ ਖੁਰਲੀ ਖਾਲੀ ਤੇ 19 21 ਹੈਗੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਆਹ ਸਾਰਾ ਕੁਝ ਤਾਂ ਹੀ ਕਿਹਾ ਨਾ ਸਾਹਮਣੇ ਜੋ ਵੀ ਹਨਾ ਜੀ।
ਹੂੰ ਤੋਰੀ ਵੀਰੇ, ਕੱਢੀ ਬਾਹਰ ਨੂੰ, ਇਹਨੂੰ ਕੱਢ ਦੇ।
ਠੀਕ ਹੈ ਜੀ।
ਲੈ ਮਿੱਤਰੋ, ਪਲੂਣ ਝੋਟੀ ਪਹਿਲਾ ਸੂਆ ਸੂੰਦੀ ਆ, ਹਜੇ 5-7 ਦਿਨ ਕਰਮਾਂ ਵਾਲੀ ਲੈਂਦੀ ਆ ਮਿੱਤਰੋ। ਅਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਤੇ ਖਾਸ ਆ ਪੂਰੀ। ਦੁੱਧ ਪਹਿਲੇ ਸੂਏ ਦੇ ਵਿੱਚ 12-11 ਕਿਲੋ ਦੇਣਾ ਇਹਨੂੰ ਟੋਰੀ ਅਨਮੂਲੀ ਗੱਲ ਆ, ਕਿਉਂਕਿ ਝੋਟੀ ਦਾ ਲੇਵਾ ਪੱਧਰਾ ਸਮੱਧਰਾ, ਥੱਲੋਂ ਨਿਖਰਦੀ ਆਉਂਦੀ ਕਰਮਾਂ ਵਾਲੀ। ਸਿੰਗ ਗੋਲ ਆ, ਨਿੱਕਾ ਸਿੰਗ ਜਮਾ ਮਿੱਤਰੋ। ਬਾਕੀ ਬਾਡੀ ਬਣਤਰ ਦੀ ਸਾਫ ਸੁਥਰੀ ਆ। 100 ਦੇ ਵਿੱਚੋਂ 20 ਪੈਸੇ ਲੱਤਾਂ ਜਿਹੜੀਆਂ ਮੂਹਰਲੀਆਂ ਮਿੱਤਰੋ ਵਿੰਗੀਆਂ ਦਿਖਾਉਂਦੀ ਆ, ਕਿਉਂਕਿ ਤੁਸੀਂ ਕੋਲੇ ਆ ਜਾਓ 100 ਕਿਲੋਮੀਟਰ ਤੋਂ ਚੱਲ ਕੇ ਤੇ ਸਵਾਦ ਨਹੀਂ ਹੁੰਦਾ ਕੋਈ ਗੱਲ। ਜਿਹੜੀ ਨਜ਼ਰ ਦੇ ਵਿੱਚ ਆ ਗਈ ਆਪਾਂ ਪਹਿਲੇ ਦਿਨ ਤੋਂ ਦੱਸਦੇ ਆਏ ਤੇ ਦੱਸਦੇ ਰਵਾਂਗੇ। ਲੇਵੇ ਵੱਲੋਂ ਸਾਫ ਸੁਥਰੀ ਆ। ਬਾਕੀ 19 21 ਪਾਸਾ ਦਿਖਾਉਂਦੀ ਆ ਜਾਂ ਵੀਰੇ ਲੇਵੇ ਨੂੰ?
ਨਹੀਂ ਨਹੀਂ ਬਾਈ, ਭਾਲਾ ਬਿਲਕੁਲ ਪਹਿਲਣ ਦੇ ਤਾਂ ਪਾਸੇ ਦਾ ਕਾਰਨ ਹੀ ਨਹੀਂ ਹੁੰਦਾ ਕੋਈ, ਜਿੱਧਰ ਬੈਠ ਜਾਂਦੀ ਉਧਰ ਨੂੰ ਲੈ ਜਾਂਦੀ।
ਓਕੇ ਓਕੇ, ਠੀਕ ਆ ਵੀਰੇ। ਲੈ ਮਿੱਤਰੋ ਭਲਾ ਦੇ, ਹਾਂ ਜਿੱਧਰ ਬਹਿ ਜਾਂਦੀ ਉੱਧਰ ਕਰ ਜਾਂਦੀ ਹੋਣੀ ਹਨਾ।
ਹਾਂਜੀ ਹਾਂਜੀ
ਠੀਕ ਆ ਵੀਰੇ, ਠੀਕ ਆ। ਤੇ ਡਿਮਾਂਡ 1,15,000 ਰੁਪਿਆ, ਲਾਡ ਪਿਆਰ ਥੋੜਾ ਬਹੁਤਾ ਬਾਈ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ ਜ਼ਰੂਰ।
ਠੀਕ ਆ, ਨੰਬਰ ਸਾਂਝਾ ਕਰੀ ਵੀਰੇ ਇੱਕ ਵਾਰੀ ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ।
98145 18645, 98145 18645।
ਠੀਕ ਆ ਬਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਮਰੂੜ ਦੇ ਵਿੱਚ ਜਦੋਂ ਤੁਸੀਂ ਗੋਗੋਆਣੀ ਵਾਲੀ ਸਾਈਡ ਤੋਂ ਆਓਗੇ, ਗੁੱਠ ਦੇ ਉੱਤੇ ਵਰਿੰਦਰ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਚਲਾਇਆ ਹੋਇਆ। 1,15,000 ਰੁਪਿਆ ਡਿਮਾਂਡ ਆ, ਸੂਆ ਪਹਿਲਾ ਵਾ। ਗੱਲਬਾਤ ਲਈ ਸਕਰੀਨ ਤੇ ਨੰਬਰ ਆ। ਧੰਨਵਾਦ।